ਮੁੰਡੇ ਦੇ ਨਾਲ ਸਕੂਲ ਤੋਂ ਆ ਰਹੀ ਕੁੜੀ ਦੇ ਨਾਲ ਇੱਕ ਭਿਆਨਕ ਹਾਦਸਾ ਹੋਇਆ। ਪਿੰਡ ਦੇ ਨੇੜੇ ਪਹੁੰਚਦੇ ਹੀ ਪਹਿਲਾਂ ਇਹ ਕਾਰ ਖੱਡੇ ਦੇ ਵਿੱਚ ਜਾ ਟਕਰਾਉਂਦੀ ਹੈ ਤੇ ਉਸ ਤੋਂ ਬਾਅਦ ਪਤਾ ਲੱਗਿਆ ਰਾਹਗੀਰਾਂ ਦੇ ਦੱਸਣ ਮੁਤਾਬਕ ਕਿ ਇਹ 20 ਫੁੱਟ ਤੱਕ ਉੱਪਰ ਉਛਲੀ। ਪੇੜ ਦੇ ਨਾਲ ਟਕਰਾਉਣ ਤੋਂ ਬਾਅਦ ਗੱਡੀ ਦਾ ਚਾਲਕ, ਜਿਸ ਦਾ ਨਾਮ ਸੌਰਵ ਸੀ, ਉਸ ਦੀ ਜਾਨ ਚਲੀ ਗਈ, ਜਦੋਂ ਕਿ ਨਾਲ ਬੈਠੀ ਕੁੜੀ ਦੇ ਗੰਭੀਰ ਰੂਪ ਦੇ ਵਿੱਚ ਸੱਟਾਂ ਲੱਗੀਆਂ ਨੇ। ਦੁਖਦ ਖਬਰ ਸਾਹਮਣੇ ਆਈ ਪਿੰਡ ਬਜੀਦਪੁਰ ਤੋਂ, ਜਿੱਥੇ ਕਿ ਕਟਿਆਵਾਲੀ ਅਤੇ ਮੰਮੂ ਖੇੜਾ ਦੇ ਵਿੱਚ ਡਿਜ਼ਾਇਰ ਕਾਰ ਆਪਣਾ ਆਪਾ ਖੋ ਬੈਠੀ ਅਤੇ ਸੜਕ ਕਿਨਾਰੇ ਪੇੜ ਦੇ ਨਾਲ ਜਾ ਟਕਰਾਈ। ਇਸ ਤੋਂ ਬਾਅਦ ਕਾਰ ਚਾਲਕ ਦੀ ਜਾਨ ਚਲੀ ਗਈ ਅਤੇ ਕਾਰ ਦੇ ਵਿੱਚ ਬੈਠੀ ਕੁੜੀ, ਜੋ ਕਿ 11ਵੀਂ ਕਲਾਸ ਦੀ ਵਿਦਿਆਰਥਣ ਸੀ, ਉਸ ਦੇ ਪਿਤਾ ਇਸ ਮੌਕੇ ਤੇ ਹਸਪਤਾਲ ਪਹੁੰਚ ਕੇ ਦੱਸ ਰਹੇ ਨੇ ਕਿ ਕਿੰਜ ਇਹ ਸਾਰੀ ਘਟਨਾ ਵਾਪਰੀ ਹੈ। ਦੱਸ ਦਈਏ ਕਿ ਸਰਕਾਰੀ ਹਸਪਤਾਲ ਜਦੋਂ ਉਸ ਨੂੰ ਲਿਆਇਆ ਗਿਆ ਤਾਂ ਉਸ ਦੀ ਹਾਲਤ ਬੇਹੱਦ ਹੀ ਜ਼ਿਆਦਾ ਗੰਭੀਰ ਸੀ। ਫਿਲਹਾਲ ਇਸ ਪੂਰੀ ਘਟਨਾ ਨੂੰ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਮੁੱਢਲੀ ਜਾਣਕਾਰੀ ਦੇ ਵਿੱਚ ਪਤਾ ਲੱਗਿਆ ਕਿ ਸ਼ੁੱਕਰਵਾਰ ਬਾਅਦ ਦੁਪਹਿਰ ਦਿੱਲੀ ਨੰਬਰ ਦੀ ਇੱਕ ਡਿਜ਼ਾਇਰ ਕਾਰ ਪਿੰਡ ਬਜੀਦਪੁਰਾ ਤੋਂ ਮੰਮੂ ਖੇੜਾ ਦੇ ਵੱਲ ਨੂੰ ਜਾ ਰਹੀ ਸੀ ਅਤੇ ਇਸੇ ਦੌਰਾਨ ਹੀ ਪਿੰਡ ਮੰਮੂ ਖੇੜਾ ਨਿਵਾਸੀ 11ਵੀਂ ਕਲਾਸ ਦੀ ਵਿਦਿਆਰਥਣ, ਜੋ ਕਿ ਕਾਰ ਚਾਲਕ ਦੇ ਨਾਲ ਬੈਠੀ ਸੀ, ਲਿਫਟ ਮੰਗ ਕੇ ਇੱਥੇ ਤੱਕ ਆਈ ਦੱਸੀ ਜਾ ਰਹੀ ਹੈ। ਉਹ ਵੀ ਇੱਥੇ ਕਾਰ ਦੇ ਵਿੱਚ ਸਵਾਰ ਹੋ ਕੇ ਆਈ, ਪਰ ਕਿੰਜ ਇਹਨਾਂ ਦੇ ਨਾਲ ਹਾਦਸਾ ਹੋਇਆ ਜਿਸ ਦੇ ਵਿੱਚ ਮੁੰਡੇ ਦੀ ਜਾਨ ਗਈ ਹੈ। ਪਿੰਡ ਦੇ ਵਿੱਚੋਂ ਹੀ ਨਿਕਲਦੇ ਡਿਜ਼ਾਇਰ ਕਾਰ ਰਸਤੇ ਦੇ ਵਿੱਚ ਅਚਾਨਕ ਖਰਾਬ ਹੋਣ ਦੀ ਗੱਲ ਆਖੀ ਜਾ ਰਹੀ ਹੈ ਅਤੇ ਇਸ ਦਾ ਕਾਰਨ ਖਰਾਬ ਸੜਕ ਅਤੇ ਉਸ ਤੋਂ ਬਾਅਦ ਇਸ ਦੀ ਸਪੀਡ ਨੂੰ ਵੀ ਕਾਰਨ ਮੰਨਿਆ ਜਾ ਰਿਹਾ ਹੈ। ਕੁੜੀ ਦੀ ਪਹਿਚਾਣ ਪਿੰਡ ਮੰਮੂ ਖੇੜਾ ਨਿਵਾਸੀ ਸ਼ਾਲੂ ਪੁੱਤਰੀ ਲੇਖਰਾਜ ਦੇ ਰੂਪ ਦੇ ਵਜੋਂ ਕੀਤੀ ਗਈ, ਜਦੋਂ ਕਿ ਮ੍ਰਿਤਕ ਦੀ ਪਹਿਚਾਣ ਸੌਰਵ ਨਿਵਾਸੀ ਕੱਲੂ ਦੇ ਰੂਪ ਦੇ ਵਜੋਂ ਦੱਸੀ ਜਾ ਰਹੀ ਹੈ। ਫਿਲਹਾਲ ਉਸ ਦੀ ਮ੍ਰਿਤਕ ਦੇ ਸਰਕਾਰੀ ਹਸਪਤਾਲ ਵਿਖੇ ਰਖਵਾਉਣ ਤੋਂ ਬਾਅਦ ਅਗਲੀ ਕਾਰਵਾਈ ਜਾਰੀ ਹੈ ਤੇ ਇੱਧਰ ਗੰਭੀਰ ਹਾਲਤ ਦੇ ਵਿੱਚ ਸ਼ਾਲੂ ਨੂੰ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਅਤੇ ਡਾਕਟਰਾਂ ਦਾ ਕਹਿਣਾ ਸੀ ਕਿ ਉਸ ਦੇ ਸਿਰ ਦੇ ਉੱਪਰ ਕਾਫੀ ਗੰਭੀਰ ਸੱਟਾਂ ਆਈਆਂ ਨੇ। ਇਸ ਮੌਕੇ ਤੇ ਰਾਹਗੀਰਾਂ ਸਮੇਤ ਕੁੜੀ ਦੇ ਪਿਤਾ ਨੇ ਹੁਣ ਤੱਕ ਕੀ ਕੁਝ ਆਖਿਆ, ਆਓ ਸੁਣਦੇ ਹਾਂ।
ਜੀ ਸਰ।
ਮਸਲਾ ਇਹ ਹੋਇਆ ਜੀ, ਇਹ ਸਪੀਡ ਤੇ ਇਧਰੋਂ ਗੱਡੀ ਆ ਰਹੀ ਸੀਗੀ, ਕਿੱਕਰ ਦੇ ਵਿੱਚ ਵੱਜੀ ਪਹਿਲਾਂ ਤਾਂ, ਕਿੱਕਰ 'ਚ ਵੱਜ ਕੇ ਤੇ ਇੱਧਰ ਪਲਟ ਗਈ। ਮੁੰਡੇ ਦੀ ਕਹਿੰਦੇ ਮੌਕੇ ਤੇ ਡੈਥ ਹੋ ਗਈ ਜੀ। ਕੁੜੀ ਸੀਗੀ ਨਾਲ, ਸਕੂਲੋਂ ਚੜੀ, ਉਹ ਬਜੀਦਪੁਰੇ ਤੋਂ ਆ ਰਹੀ ਸੀਗੀ ਤੇ ਉਹਨੇ ਪਿੰਡ ਜਾਣਾ ਸੀ ਮੰਮੂ ਖੇੜੇ ਖਾਟਵਾ, ਉਹ ਕਾਕੇ ਨੂੰ ਹਸਪੀਟਲ ਲੈ ਗਏ ਜੀ।
ਕੀ ਨਾਮ ਨੂਮ ਕੀ ਹੈ ਕੁੜੀ ਦਾ?
ਕੁੜੀ ਦਾ ਨਾਮ ਸ਼ਾਲੂ ਕਹਿੰਦੇ ਜੀ। ਪਿਓ ਦਾ ਨਾਮ ਦੇ ਤਾਂ ਆਪਣੇ ਨਾਮ ਲੇਖਰਾਜ ਹੈ, ਲੇਖਰਾਜ ਹੈ ਜੀ।
ਗੱਡੀ ਕਿੰਨੀ ਸਪੀਡ ਦੀ ਦੱਸੀ ਜਾ ਰਹੀ ਹੈ?
ਗੱਡੀ ਦਾ ਹੁਣ ਮੀਟਰ ਖੜਾ ਹੋਇਆ ਜੀ 130 ਦੇ ਸਪੀਡ ਤੇ। ਵੇਖੋ ਹੁਣ ਕੀ ਸਪੀਡ ਸੀਗੀ।
ਕੋਈ ਲੱਗਦਾ ਕੋਈ ਅੱਗੇ ਵਾਹਨ ਆਇਆ ਹੋਵੇ ਜਾਂ ਕੋਈ ਪਸ਼ੂ ਆਏ ਜਾਂ ਕੋਈ ਜਾਨਵਰ ਆਏ, ਇਸ ਤਰ੍ਹਾਂ ਕੋਈ ਆਸਾ?
ਕੁਝ ਕਹਿ ਨਹੀਂ ਸਕਦੇ ਜੀ, ਅੱਗੇ ਕੁਝ ਨਹੀਂ ਆਇਆਗਾ ਬਈ ਜਾਣੀ ਕਿ ਸੰਭਲੀ ਨਹੀਂ ਗੱਡੀ।
ਜੀ, ਮੇਰਾ ਨਾਮ ਸਤਪਾਲ ਹੈ ਤੇ ਪਿੰਡ ਮੰਮੂ ਖੇੜਾ ਆ। ਇੱਥੇ ਐਕਸੀਡੈਂਟ ਹੋਇਆ ਆਪਣੇ ਵਜੀਦਪੁਰੇ ਤੇ ਮੰਮੂ ਖੇੜੇ ਦੇ ਵਿਚਾਲੇ ਹੱਦ ਤੇ। ਇਹ ਸੌਰਵ ਨਾਮ ਦਾ ਕੋਈ ਕੱਲੂ ਦਾ ਲੜਕਾ ਸੀ ਜੋ ਕਾਰ ਲੈ ਕੇ ਆ ਰਿਹਾ ਸੀ ਵਜੀਦਪੁਰੇ ਤੋਂ ਤੇ ਇਹ ਖੱਡੇ 'ਚ ਵੱਜਣ ਦੇ ਕਾਰਨ ਉਹ ਬੈਲੈਂਸ ਵਿਗੜ ਗਿਆ ਤੇ ਗੱਡੀ ਸੰਭਲੀ ਨਹੀਂ ਗਈ, ਦਰਖਤ ਦੇ ਵਿੱਚ ਵੱਜੀ ਤੇ ਉਹਦੀ ਮੌਕੇ ਤੇ ਮੌਤ ਹੋ ਗਈ ਹੈ। ਲੜਕੀ ਸੀ ਖਾਟਾਂ ਦੀ, ਉਹ ਵਜੀਦਪੁਰੋਂ ਚੜੀ ਸੀ ਤੇ ਸਕੂਲ ਦੀ, ਉਹਦੇ ਵੀ ਸੱਟਾਂ ਵੱਜੀਆਂ ਨੇ, ਸਿਰ ਪਾਟਿਆ, ਕੋਈ 25 ਕੁ ਟਾਂਕੇ ਦੱਸਦੀ ਲੱਗੇ ਆ।
ਨਾਮ ਨੂਮ ਕੀ ਹੈ ਉਹਦਾ?
ਕੁੜੀ ਦਾ ਨਾਂ ਸ਼ਾਲੂ ਹੈਗਾ ਜੀ। ਤੇ ਮੁੰਡਾ ਜਿਹੜਾ ਉੱਥੋਂ ਪਹਿਲਾਂ ਨਿਹਾਲਕਰੇ ਤੋਂ ਦੋ ਮੁੰਡੇ ਚੜੇ ਨੇ ਸਾਡੇ ਗੁਆਂਢ 'ਚ ਹੀ ਰਜਿੰਦਰ ਕੁਮਾਰ ਦੇ, ਉਹ ਉੱਥੇ ਵਜੀਦਪੁਰ ਆ ਕੇ ਲੈ ਗਏ। ਜਦੋਂ ਬੈਲੈਂਸ ਵੇਖਿਆ ਗੱਡੀ ਦਾ ਨਹੀਂ ਸਹੀ ਚੱਲ ਰਹੀ, ਉਹ ਲੈ ਗਏ ਸੀਗੇ। ਉਹ ਗੁੱਡੀਆ ਉੱਥੋਂ ਚੜੀ ਵਜੀਦਪੁਰੋਂ ਤੇ ਇੱਥੇ ਆ ਕੇ ਐਕਸੀਡੈਂਟ ਹੋ ਗਿਆ।
ਗੱਡੀ ਦੀ ਸਪੀਡ ਕਿੰਨੀ ਕੁ ਹੈ?
ਗੱਡੀ ਦੀ ਸਪੀਡ ਜੀ ਹੁਣ ਕੀ ਕਹਿ ਸਕਦੇ ਆ, ਮੌਕੇ ਤੇ ਆਪਾਂ ਹੈ ਹੀ ਨਹੀਂ ਜਦੋਂ। ਸਪੀਡ ਤਾਂ ਫੁੱਲ ਹੈਗੀ ਹੈ, ਜਦੋਂ ਦਿਸੀ ਜਾਂਦਾ 20 ਫੁੱਟ ਉਹ ਕਹਿੰਦੇ ਉੱਚੀ ਉਛਲੀ ਹੈ ਦਰਖਤ ਤੇ ਵੱਜ ਕੇ।
ਲੇਖਰਾਜ।
ਕੀ ਗੱਲ ਕੀ ਹੋਈ ਲੇਖਰਾਜ ਜੀ?
ਪਤਾ ਹੀ ਨਹੀਂ ਲੱਗਿਆ ਜੀ ਹੁਣ ਮੈਨੂੰ ਤਾਂ।
ਬੇਟੀ ਨਾਲ ਹੋਇਆ ਕੀ ਹੈ ਜੀ?
ਗੱਡੀ ਵੱਜੀ।
ਗੱਡੀ ਵੱਜੀ?
ਗੱਡੀ ਸੀ।
ਤੇ ਜਿਹੜਾ ਨਾਲ ਸੀ ਉਹਦਾ ਕੀ ਹਾਲਾਤ ਨੇ ਜੀ?
ਪਤਾ ਨਹੀਂ ਜੀ, ਮੈਂ ਤਾਂ ਖੇਤੋਂ ਆਇਆ, ਹੁਣ ਪਤਾ ਹੀ ਨਹੀਂ।
ਨਹੀਂ, ਗੁੜੀਆ ਦਾ ਕੀ ਨਾਂ ਕੀ ਗੁੜੀਆ ਦਾ?
ਸ਼ਾਲੂ ਹੈ।
ਕਿੱਥੇ ਪੜ੍ਹਦੀ ਸੀਗੀ?
ਵਜੀਦਪੁਰੇ, ਸਕੂਲੋਂ ਆ ਰਹੀ ਸੀ।
ਇਹ ਰੋਡ ਸਾਈਡ ਐਕਸੀਡੈਂਟ ਹੋਇਆ ਸੀ ਪਿੰਡ ਮੰਮੂ ਖੇੜਾ ਖਾਟਵਾਂ ਦੇ ਕੋਲੇ। ਕੁੜੀ ਦਾ ਨਾਮ ਹੈ ਜੀ, ਬੱਚੀ ਦਾ ਸ਼ਾਲੂ ਆ। ਉਹਨਾਂ ਦੇ ਪਿਤਾ ਜੀ ਦਾ ਨਾਮ ਲੇਖਰਾਜ ਆ ਤੇ ਉਹਨਾਂ ਨੂੰ ਸਾਡੇ ਕੋਲੇ ਲੈ ਕੇ ਆਏ ਆ ਜੀ। ਉਹਨਾਂ ਦੇ ਸਿਰ ਦੀ ਸੱਟ ਆ, ਮਤਲਬ ਟ੍ਰੀਟਮੈਂਟ ਚੱਲ ਰਿਹਾ ਸਾਰਾ। ਉਸ ਤੋਂ ਬਾਅਦ ਫਿਰ ਅੱਗੇ ਸੀਟੀ ਸਕੈਨ ਵਗੈਰਾ ਦਾ ਕਰਾਉਣਾ ਪਏਗਾ।
ਕਿਸ ਤਰ੍ਹਾਂ ਹਾਦਸਾ ਹੋਇਆ, ਕੋਈ ਪਤਾ ਲੱਗਿਆ ਸਰ?
ਕਹਿ ਰਹੇ ਜੀ ਕਾਰ 'ਚ ਸੀਗੇ ਬੱਚੇ ਤੇ ਕਾਰ ਦਾ ਕੋਈ ਅਨਕੰਟਰੋਲ ਹੋਈ ਆ ਕਿ ਜਾਂ ਜੋ ਵੀ ਹੋਇਆ, ਉਹ ਮਤਲਬ ਬਾਅਦ 'ਚ ਪਤਾ ਲੱਗੇਗਾ।
ਇਹਦੇ 'ਚ ਇੱਕ ਮੌਤ ਵੀ ਹੋਈ ਹੈ ਸਰ?
ਹਾਂ, ਸੁਣਨ ਚ ਆਇਆ ਜੀ, ਜਿਹੜੇ ਇਹਨਾਂ ਦੇ ਨਾਲ ਆਏ ਆ ਉਹਨਾਂ ਨੇ ਇਹ ਗੱਲ ਦੱਸੀ ਹੈ ਕਿ ਇਹਨਾਂ ਦੇ ਨਾਲ ਇੱਕ ਹੋਰ ਸੀਗਾ ਕੋਈ ਨਾਲ ਬੈਠੇ ਸੀ ਇਹਨਾਂ ਦੇ ਨਾਲ ਕਾਰ 'ਚ, ਉਹਨਾਂ ਦੀ ਡੈਥ ਹੋਈ ਹੈ ਜੀ, ਪਰ ਉਹ ਹਜੇ ਤੱਕ ਬੋਡੀ ਲੈ ਕੇ ਨਹੀਂ ਆਏ ਸਾਡੇ ਕੋਲ।
ਨਹੀਂ ਪਤਾ ਲੱਗਿਆ।